ਗੁਰੂ ਰੂਪ ਗੁਰੂ ਪਿਆਰੀ ਸੰਗਤ ਜੀਓ, ਅੱਜ ਆਪਾਂ ਦਰਸ਼ਨ ਕਰਾਂਗੇ ਜੀ ਕਲਗੀਧਰ ਦਸ਼ਮੇਸ਼ ਪਿਤਾ ਰਾਜਿਆਂ ਦੇ ਰਾਜੇ ਅੰਮ੍ਰਿਤ ਕੇ ਦਾਤੇ ਸਰਬੰਸਦਾਨੀ ਸਾਹਿਬ ਸ੍ਰੀ guru gobind singh ji ਮਹਾਰਾਜ ਜੀ ਦੇ ਪਾਵਨ ਸਥਾਨ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ੍ਰੀ ਝਾੜ ਸਾਹਿਬ ਪਾਤਸ਼ਾਹੀ ਦਸਵੀਂ ਦੇ। ਕਲਗੀਧਰ guru gobind singh ji ਮਹਾਰਾਜ ਗੜ੍ਹੀ ਸਾਹਿਬ ਛੱਡਣ ਤੋਂ ਬਾਅਦ ਉਸ ਠੰਡੀ ਰਾਤ ਨੂੰ ਜੰਗਲਾਂ ਵਿੱਚ ਦੀ ਹੁੰਦੇ ਹੋਏ ਇਸ ਸਥਾਨ ਦੇ ਉੱਪਰ ਆਪਣੇ ਚਰਨ ਪਾਉਂਦੇ ਹਨ। ਇਸ ਤੋਂ ਪਹਿਲਾਂ ਸਤਿਗੁਰੂ ਜੀ ਬਹਿਲੋਲਪੁਰ ਨਗੀਨੇ ਖੱਤਰੀ ਦੇ ਘਰ ਪਹੁੰਚਦੇ ਹਨ। ਨਗੀਨਾ ਖੱਤਰੀ ਜੋ ਅਕਸਰ ਹੀ ਸ੍ਰੀ ਅਨੰਦਪੁਰ ਸਾਹਿਬ ਜਾਇਆ ਕਰਦਾ ਸੀ ਅਤੇ ਸਤਿਗੁਰੂ ਜੀ ਨੂੰ ਬੇਨਤੀ ਕਰਿਆ ਕਰਦਾ ਸੀ ਕਿ ਸੱਚੇ ਪਾਤਸ਼ਾਹ ਕਿਰਪਾ ਕਰਕੇ ਮੇਰੇ ਘਰ ਚਰਨ ਜ਼ਰੂਰ ਪਾਵੋ। ਨਗੀਨੇ ਦੀ ਬੇਨਤੀ ਸੁਣ ਕੇ ਸਤਿਗੁਰੂ ਜੀ ਮੁਸਕਰਾ ਪੈਂਦੇ ਅਤੇ ਬਚਨ ਕਰਦੇ ਕਿ ਭਾਈ ਕੋਈ ਗੱਲ ਨਹੀਂ, ਜਦੋਂ ਸਮਾਂ ਆਵੇਗਾ ਤਾਂ ਤੁਹਾਡੇ ਘਰ ਵੀ ਜ਼ਰੂਰ ਆਵਾਂਗੇ। ਅੱਜ ਉਹ ਭਾਗਾਂ ਵਾਲਾ ਸਮਾਂ ਆ ਚੁੱਕਾ ਸੀ। ਸੱਚੇ ਪਾਤਸ਼ਾਹ ਸਾਹਿਬ ਸ੍ਰੀ guru gobind singh ji ਮਹਾਰਾਜ ਨਗੀਨੇ ਖੱਤਰੀ ਦੇ ਦਰਵਾਜ਼ੇ ਮੂਹਰੇ ਆਣ ਖਲੋਤੇ ਹਨ। ਨਗੀਨੇ ਖੱਤਰੀ ਦਾ ਨੌਕਰ ਜਿਉਣਾ ਜੋ ਕਿ ਠੰਡੀ ਰਾਤ ਦੇ ਵਿੱਚ ਅੰਗੀਠੀ ਵਿੱਚ ਅੱਗ ਪਾ ਕੇ ਸੇਕ ਰਿਹਾ ਹੈ। ਸਤਿਗੁਰੂ ਜੀ ਉਸ ਦੇ ਨੌਕਰ ਨੂੰ ਕਹਿੰਦੇ ਹਨ ਕਿ ਭਾਈ ਆਪਣੇ ਮਾਲਕ ਨੂੰ ਬੁਲਾ ਕੇ ਲਿਆਓ, ਉਹਨਾਂ ਨੂੰ ਆਖੋ ਅਨੰਦਪੁਰ ਵਾਲੇ ਗੁਰੂ ਸਾਹਿਬ ਆਏ ਹਨ। ਜਿਉਣਾ ਜੋ ਕਿ ਭਾਈ ਨਗੀਨੇ ਦਾ ਨੌਕਰ ਸੀ, ਉਸ ਨੂੰ ਪਤਾ ਸੀ ਕਿ ਮੇਰਾ ਮਾਲਕ ਸ਼੍ਰੀ ਅਨੰਦਪੁਰ ਸਾਹਿਬ ਸ਼੍ਰੀ guru gobind singh ji ਦੇ ਦਰਸ਼ਨ ਕਰਨ ਜਾਂਦਾ ਹੈ। ਗੁਰੂ ਘਰ ਦੀ ਵਡਿਆਈ ਨੂੰ ਉਹ ਜਾਣਦਾ ਸੀ। ਜਿਉਣਾ ਭੱਜ ਕੇ ਆਪਣੇ ਮਾਲਕ ਦੇ ਕਮਰੇ ਮੂਹਰੇ ਪਹੁੰਚਦਾ ਹੈ, ਦਰਵਾਜ਼ਾ ਖਟਖਟਾਉਂਦਾ ਹੈ। ਜਦੋਂ ਉਸ ਦਾ ਮਾਲਕ ਪੁੱਛਦਾ ਹੈ ਕਿ ਕੌਣ ਹੈ, ਤਾਂ ਜਿਉਣਾ ਕਹਿੰਦਾ ਹੈ ਕਿ ਅਨੰਦਪੁਰ ਵਾਲੇ ਸਤਿਗੁਰੂ ਆਏ ਹਨ, ਆਪ ਕਿਰਪਾ ਕਰਕੇ ਜਲਦੀ ਜਲਦੀ ਥੱਲੇ ਉਤਰ ਆਵੋ ਤੇ ਦਰਸ਼ਨ ਕਰੋ। ਇਸ 'ਤੇ ਨਗੀਨਾ ਖੱਤਰੀ ਕਹਿੰਦਾ ਹੈ ਕਿ ਤੂੰ ਉਹਨਾਂ ਨੂੰ ਕਹਿ ਦੇ ਕਿ ਘਰ ਦੇ ਵਿੱਚ ਕੋਈ ਨਹੀਂ ਹੈ। ਉਦਾਸ ਜਿਹਾ ਹੋ ਕੇ ਜਿਉਣਾ ਥੱਲੇ ਉਤਰ ਆਉਂਦਾ ਹੈ ਤੇ ਸਤਿਗੁਰੂ ਜੀ ਨੂੰ ਕਹਿੰਦਾ ਹੈ ਕਿ ਹੇ ਸੱਚੇ ਪਾਤਸ਼ਾਹ, ਉਹ ਕਹਿੰਦੇ ਹਨ ਘਰ ਵਿੱਚ ਕੋਈ ਨਹੀਂ ਹੈ। ਮੇਰੇ ਦੀਨ ਦੁਨੀ ਦੇ ਮਾਲਕ ਸੱਚੇ ਪਾਤਸ਼ਾਹ ਮੁਸਕਰਾ ਪੈਂਦੇ ਹਨ ਅਤੇ ਉਸ ਤੋਂ ਅੱਗੇ ਚੱਲਣ ਲੱਗਦੇ ਹਨ ਤਾਂ ਜਿਉਣਾ ਸਤਿਗੁਰੂ ਜੀ ਨੂੰ ਹੱਥ ਜੋੜ ਕੇ ਕਹਿੰਦਾ ਹੈ, ਹੇ ਸੱਚੇ ਪਾਤਸ਼ਾਹ, ਮੈਂ ਬਹੁਤ ਗਰੀਬ ਹਾਂ, ਮੈਂ ਇਹਨਾਂ ਦਾ ਨੌਕਰ ਹਾਂ, ਮੇਰੇ ਕੋਲੇ ਆਪ ਜੀ ਦੀ ਦਰਸ਼ਨ ਭੇਟਾ ਲਈ ਕੁਛ ਵੀ ਨਹੀਂ ਹੈ, ਬਸ ਇੱਕ ਆਹ ਅੰਗੀਠੀ ਹੈ, ਕਿਰਪਾ ਕਰਕੇ ਮੇਰੀ ਬੇਨਤੀ ਸਵੀਕਾਰ ਕਰੋ। ਠੰਡ ਬਹੁਤ ਹੈ, ਇਸ ਅੰਗੀਠੀ ਨੂੰ ਆਪ ਜੀ ਨਾਲ ਲੈ ਜਾਵੋ, ਇਸ ਦੇ ਨਾਲ ਆਪ ਜੀ ਦਾ ਠੰਡ ਤੋਂ ਵੀ ਬਚਾਅ ਹੋਵੇਗਾ ਅਤੇ ਇਸ ਦੇ ਚਾਨਣ ਨਾਲ ਆਪ ਜੀ ਨੂੰ ਰਾਸਤਾ ਵੀ ਦਿਖਾਈ ਦਿੰਦਾ ਰਹੇਗਾ। ਸਤਿਗੁਰੂ ਜੀ ਉਸ ਦੀ ਭਾਵਨਾ ਨੂੰ ਦੇਖਦੇ ਹੋਏ ਉਸ ਨੂੰ ਨਿਹਾਲ ਕਰਕੇ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਚਾਲੇ ਪਾਉਂਦੇ ਹੋਏ ਰਾਸਤੇ ਵਿੱਚ ਸਤਿਗੁਰੂ ਜੀ ਇਸ ਪਾਵਨ ਸਥਾਨ ਗੁਰਦੁਆਰਾ ਸ੍ਰੀ ਝਾੜ ਸਾਹਿਬ ਵਾਲੇ ਸਥਾਨ ਉੱਪਰ ਆ ਕੇ ਰਾਤ ਨੂੰ ਵਿਸ਼ਰਾਮ ਕਰਦੇ ਹਨ ਤੇ ਫਿਰ ਇਸ ਤੋਂ ਅੱਗੇ ਗੁਲਾਬੇ ਪੰਜਾਬੇ ਦੇ ਬਾਗ ਵਿੱਚ ਜਾ ਕੇ ਟਿਕਾਣਾ ਕਰਦੇ ਹਨ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।